ਐਂ ਕਿ ਸਾਡੇ ਪਿੰਡ ਵਿੱਚ ਮੂਸੇ ਵਾਲਾ ਆਇਆ।
ਸਾਡੇ ਪਿੰਡ ਇਹ ਬੜਾ ਦਰਵੇਸ਼ ਬੰਦਾ, ਇਹ ਕਹਿੰਦਾ ਵੀ ਮੈਂ ਫੇਰ ਗਾਣਾ ਸੁਣਾਉਂਗਾ।
ਸੋ ਸਿੱਧੂ।
ਪਹਿਲਾਂ ਐ ਕਹੇ ਵੀ ਸਾਡੇ ਪਿੰਡ ਮੂਸੇ ਵਾਲਾ, ਤੂੰ ਜੱਸੀ ਪੌ ਵਾਲੀ ਦਾ ਵਾਕਈ ਮੂਸੇ ਵਾਲਾ ਹੈ।
ਹੂੰ।
ਲੈ ਸੁਣਾ।
ਕਿਹੜਾ ਜੀ?
ਹਾਂ, ਸੁਣਾ ਦੇ।
ਸੁਣਾ ਦੇ।
ਸੁਣਾ ਦੇ, ਸੁਣਾ ਦੇ।
ਉਹ ਬਾਣੀ ਜੱਟ ਦੀ ਫਿਰ ਕੁੜੇ ਮੇਰਾ ਟਿੱਬਿਆਂ ਦੇ ਵਿੱਚ, ਪਿੰਡ ਕੁੜੇ ਮੁੰਡੇ ਰਹਿੰਦੇ ਕੰਦੇ ਸ਼ਹਿਰਾਂ ਦੀ, ਸ਼ਹਿਰਾਂ ਦੀ, ਸ਼ਹਿਰਾਂ ਦੀ। ਉਹ ਬਾਣੀ ਜੱਟ ਦੀ ਫਿਰ ਕੁੜੇ ਮੇਰਾ ਟਿੱਬਿਆਂ ਦੇ ਵਿੱਚ, ਪਿੰਡ ਕੁੜੇ ਮੁੰਡੇ ਰਹਿੰਦੇ ਕੰਦੇ ਸ਼ਹਿਰਾਂ ਦੀ, ਸ਼ਹਿਰਾਂ ਦੀ, ਸ਼ਹਿਰਾਂ ਦੀ। ਸਹੀ ਆ, ਸਹੀ ਆ।
ਬਸ ਹੋ- ਹੋਰ ਰੱਖ ਦੇ ਇੱਕ ਅੱਧਾ।
ਹੋਰ ਸੁਣਾ ਦੇ ਮਾੜਾ ਮੋਟਾ।
ਚੱਲ ਬਹੁਤ ਆ ਯਾਰ, ਬਹੁਤ ਆ ਘਰ।
ਚਲੋ ਉਹ ਤਾਂ ਘਰੇ ਵੀ ਘਰੇ ਵੀ ਗਾਉਣਾ ਗਾ।
ਹੈਂ, ਘਰੇ ਵੀ ਗਾਵੇਂਗਾ?
ਹਾਂ,
ਘਰੇ ਲੜਦੇ ਨਹੀਂ ਹੋਏ? ਘਰੇ ਕਹਿੰਦੇ ਨੀ ਕੁਛ?
ਨਾ ਕੋਈ ਨਾ ਘਰੇ ਕੌਣ ਨੀ ਕਹਿੰਦੇ,
ਕੁਛ ਨਹੀਂ ਕਹਿੰਦੇ? ਐਂ ਤਾਂ ਨਹੀਂ ਆਖੇ ਵੀਡੀਓ ਪਾਤੀ ਸੀ?
ਨਾ ਕੌਣ ਨੀ ਕਹਿੰਦੇ। ਮੇਰਾ ਚਾਚਾ ਨਾ, ਮੇਰਾ ਚਾਚਾ ਕਹੇ ਮੈਨੂੰ ਕੁਛ ਨਾ।
ਕੁਛ ਨਹੀਂ? ਨਾ ਨਾ, ਐ ਨਹੀਂ ਆਖੇ ਭਿੰਦਰ ਨੇ ਵੀਡੀਓ ਪਾਤੀ ਚੱਕ ਕੇ?
ਹਾਂ, ਕਿਹਾ ਸੀ ਮੈਂ, ਮੇਰਾ ਅੰਕਲ ਨੂੰ ਪਾਇਆ ਸੀ।
ਹੈਂ, ਕੀ
ਮੈਂ ਤਾਂ ਐਂ ਕਿ ਚਾਚੇ ਨੂੰ ਐਂ ਕਹਿੰਦਾ ਸੀ ਮੈਂ, ਉਹ ਉਹਨੇ ਪਾਏ, ਭਿੰਦਰ ਚਾਚੇ ਨੇ ਪਾਏ ਸੀ।
ਕਹਿੰਦੇ? ਮੈਂ ਪਵਾਈ ਸੀ ਆਪ। ਤੂੰ ਪਵਾਈ ਸੀ ਫਿਰ ਮੈਂ ਤੋਂ ਫੇਰ ਹੀ ਪਾਈ ਸੀ ਮੈਂ, ਹਨਾ?
ਹਾਂ, ਤੂੰ ਕੀ ਤੂੰ ਕੀ ਕਿਹਾ ਸੀ?
ਹੋਰ ਸੁਣਾ। ਮੈਨੂੰ ਤਾਂ ਕੁਛ ਨਹੀਂ ਆਂਦੇ ਕਿ ਤੈਨੂੰ ਮਾਸਟਰ ਮੈਡਮਾਂ ਕੀ ਕਹਿੰਦੇ ਨੇ ਤੈਨੂੰ?
ਕੌਣ?
ਤੇਰੀਆਂ ਬੇਬੇ ਆਂਦੀ ਕਿ ਮੈਡਮਾਂ ਦੀ ਕਿ ਵੀਡੀਓ ਪਾਤੀ, ਇਹਨੂੰ ਪੜਨ ਤੇ ਨਹੀਂ ਲਾਉਂਦੇ।
ਮੂਸੇ ਵਾਲਾ
ਪੁੱਛਿਆ ਤੈਨੂੰ ਮੈਡਮਾਂ ਨੇ
ਹਾਂ।
ਪੁੱਛਿਆ ਸੀ
ਕਿੱਥੇ?
ਸਕੂਲ ਚ
ਸਕੂਲ ਚ ਆਪਣੇ
ਹਾਂ
ਵੀ ਤੂੰ ਤੇਰੀ ਵੀਡੀਓ ਪਾਉਂਦਾ ਫਿਰਦਾ ਤੂੰ ਪ- ਸੱਥਾਂ 'ਚ? ਟੀਚਰ ਨੇ ਜਾਂ ਕਿਸੇ ਨੇ ਪੁੱਛਿਆ ਸੀ ਤੈਨੂੰ?
ਹਾਂ ਹਾਂ।
ਕੀ ਕਹਿੰਦੇ ਸੀ?
ਕਹਿੰਦਾ ਪੜ੍ਹਾਈ ਤਾਂ ਸਹੀ ਆ।
ਪੜ੍ਹਾਈ।
ਕਿਹੜਾ ਟੀਚਰ ਨੇ ਪੁੱਛਿਆ ਸੀ?
ਉਹ ਇਹ ਕਹਿੰਦਾ ਪੜ੍ਹਾਈ ਦਾ।
ਪੜ੍ਹਾਈ ਨਹੀਂ, ਤੈਨੂੰ ਐਂ ਵੀ ਲੜਦੇ ਸੀ, ਆਂਦੇ ਕਿ ਟੀਚਰ ਵੀ ਵੀਡੀਓ ਪਾਤੀ, ਤੁਹਾਡਾ ਮੁੰਡਾ ਵੀਡੀਓ ਪਾਉਂਦਾ ਫਿਰਦਾ ਲੋਕਾਂ ਤੋਂ, ਵੀ ਨਾ ਪਵਾਇਆ ਕਰੇ। ਆਖਿਆ ਮੈਂ ਟੀਚਰਾਂ ਨੇ?
ਹਾਂ ਹਾਂ, ਕਿਹਾ ਸੀ।
ਉਹ ਇਹਨੂੰ ਐ ਕੀ ਪਤਾ ਯਾਰ ਮਹਿੰਦਰਾ ਉਹ ਯਾਰ।
ਕਿਹੜੇ ਨੇ? ਕਿਹੜੇ ਟੀਚਰ ਨੇ ਆਖਿਆ? ਇਹਦੀ ਦਾਦੀ ਨੇ ਆਖਿਆ ਮੈਨੂੰ। ਇਹ ਵਿਚਾਰਾ ਦਰਵੇਸ਼ ਬੰਦਾ ਬਹੁਤ। ਇਹ ਆਂਦਾ ਤਾਇਆ ਵੀਡੀਓ ਪਾ ਦੇ, ਮੈਂ ਇਹਦੀ ਵੀਡੀਓ ਪਾ ਦਿੰਦਾ। ਲੈ ਫਿਰ ਹੋਰ ਸੁਣਾ ਦੇ ਗਾਣਾ ਹੁਣ।
ਇੱਕ ਸੁਣਾ ਦੇ।
ਹੋਰ ਕਿਹੜਾ ਸਾਲ ਆਹੀ?
ਇੱਕ ਸੁਣਾ ਦੇ ਇਹਨੂੰ। ਸੁਣਾ ਦੇ।
ਮੂਸੇ ਮੂਸੇ ਵਾਲੇ ਦਾ ਸੁਣਾ ਦੇ।
ਹਾਂ,
ਓ ਯਾਰ ਕੜੋਨੀ ਯਾਰ ਮਰੇ ਘੁੰਮਦੇ ਫਿਰਦੇ ਰਾਤਾਂ ਨੂੰ, ਪੈਰੀ ਵਰੀ ਵਰੀ ਕਹਿੰਦੇ ਨੇ ਹੋ ਆਦੀ ਉਹ ਬਾਤਾਂ ਨੂੰ। ਯਾਰ ਕੜੋਨੀ ਯਾਰ ਮਰੇ, ਉਹ ਕਣੇ ਦਿਨ ਤੇ ਬਾਤੇ, ਮੈਂ ਡਰਾਣਾ ਨੂੰ ਪਰਚੇੜੇ, ਅੱਡੇ ਅੱਡੇ ਗਾਣ ਕੋਲੇ ਤਾਨੀ ਕੇ ਤਿੰਨ ਪਰਚੇ ਨੇ, ਤੰਦੇ ਚੱਕਲਾਂ ਚੱਕਲਾਂਗੇ ਬਰਫੀਆਂ ਨੂੰ ਰਾਤਾਂ ਨੂੰ। ਯਾਰ ਕੜੋਨੀ ਯਾਰ ਮਰੇ ਘੁੰਮਦੇ ਫਿਰਦੇ ਰਾਤਾਂ ਨੂੰ, ਵੈਰੀ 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 ਕਹਿੰਦੇ ਨੇ ਹੋਵਾ ਦੀ ਉਹ ਰਾਤਾਂ ਨੂੰ। ਸਹੀ ਆ।
ਹੁਣ ਤੇਰਾ ਨਾਂ ਹੁਣ ਕਿ ਆਪਾਂ ਐਂ ਦੱਸ ਗਏ ਵੀ ਕੀ ਕੰਮਾ
ਤੂੰ ਐ ਕਹਦੇ ਇਹਦੇ ਨਾਮ ਮੂਸਾ ਵਸਤੂ ਆ।
ਮੂਸਾ
ਮੂਸੇ ਵਾਲਾ ਸਿੱਧੂ।
ਮੂਸੇ ਵਾਲਾ। ਹੁਣ ਜੱਸ ਐਂ ਕਹਿ ਲਿਖ ਦਿੰਦੇ ਆ ਵੀ ਮੂਸੇ ਵਾਲਾ ਜੱਸੀ, ਮੂਸੇ ਵਾਲਾ ਸਿੱਧੂ, ਜੱਸੀ ਵਾਲਾ ਸਿੱਧੂ।
ਮੂਸਾ।
ਆਏ ਕਿਹਦੇ?
ਹੈਂ, ਆਪਾਂ ਸਿੱਧੂ ਜੱਸੀ ਵਾਲਾ ਧਰ ਦਿੰਨੇ ਆ।
ਜੱਸੀ ਵਾਲਾ ਕਿਹਦੇ?
ਹੈਂ,
ਜੱਸੀ।
ਜੱਸੀ ਪੋ ਵਾਲੀ ਕਿਹਦੇ?
ਜੱਸੀ ਪੌ ਵਾਲੀ ਵਾਲਾ ਬਣ ਚੱਲਾਂਗੇ। ਹੈਂ, ਜੱਸੀ ਪੌ ਵਾਲੀ ਵਾਲਾ।
ਜੱਸੀ ਪੋ ਵਾਲੀ ਕਿਹਦੇ? ਹਾਂ, ਕਹਿ ਦੇ, ਕਹਿ ਦੇ।
ਹਾਂ,
ਨਾ ਕभी ਨਾ ਕਹਿ ਦੋ ਜੱਸੀ ਪੋ ਵਾਲੀ ਕਹਿ।
ਆਪਾਂ ਸਿੱਧੂ ਜੱਸੀ ਪੌ ਵਾਲੀ ਵਾਲਾ ਧਰ ਲਾ ਦੂੰ। ਮੂਸੇ ਵਾਲਾ ਤਾਂ ਉਹ ਉਹਦਾ ਪਿੰਡ ਦਾ ਫਿਰ ਮਸ਼ਹੂਰ, ਉਹਦਾ ਪਿੰਡ ਦਾ ਬਹੁਤ ਮਸ਼ਹੂਰ ਆ ਮੂਸੇ ਵਾਲੇ ਦਾ ਤਾਂ।
ਆਪਣੇ ਪਿੰਡ ਦੀ ਮਸ਼ਹੂਰੀ ਕਰ।
ਆਪਣੇ ਪਿੰਡ ਦੀ ਮਸ਼ਹੂਰੀ ਕਰ ਤੂੰ, ਹਨਾ? ਐਂ ਕਰੂੰਗਾ ਮੈਂ ਹੁਣ। ਮੈਂ ਇਹ ਤੇ ਕੈਪਸ਼ਨ ਵੀ ਲਿਖੂੰਗਾ, ਸਿੱਧੂ ਮੂ- ਜੱਸੀ ਪੌ ਵਾਲੀ ਵਾਲਾ, ਹਨਾ? ਪੰਜਾਬੀ ਲੋਕ ਗਾਇਕ।
ਹੌਲੀ ਹੌਲੀ ਬੱਚਿਆਂ ਨੂੰ ਗਾਉਣ ਦਾ ਸ਼ੌਂਕ ਪੈ ਰਿਹਾ ਜੱਸੀ ਦਾ।
ਹਾਂ ਹੂੰ, ਇਹ ਬੰਦਾ ਘੈਂਟ ਹੀ ਆ, ਪੂਰਾ ਮਸਤ ਆ ਇਹ। ਚੰਗਾ ਫਿਰ, ਹੋਰ ਸੁਣਾਉਣਾ?
ਨਾ ਬਸ।
ਓਏ, ਤੁਸੀਂ ਕੀ ਖਾਂਦੇ ਹੋ? ਬੇਰ ਖਵਾ ਦੇ ਸਾਨੂੰ।
ਚੱਲ ਬਸ, ਆ ਜਾਓ ਘਰੇ।
ਆ ਆ ਜਾਓ, ਬੇਰ ਖਵਾਈਏ ਤੁਹਾਨੂੰ।
ਚੱਲ।
ਘਰੇ ਤਾਂ ਸੁਣਾਊਗਾ ਹੀ ਕਹੂੰ ਨਾ, ਸੱਟ ਲੈਣ ਘਰ ਦੇ, ਨਾਲੇ ਮੈਨੂੰ ਖਿੱਚੀ ਫਿਰਨਾ।
ਉਹ ਫਤਿਹ ਬੇਰ ਲੈ ਜਾ।
ਲੈ, ਤੇਰੀ ਆ ਸਕੂਟਰੀ ਓਏ? ਤੇਰੀ ਸਕੂਟਰੀ ਆ। ਆ ਮੈਂਬਰ ਜੈਲਦਾਰ।